ਡਰਾਈਵਰ ਸਿਰ ਵਾਹੁੰਦਾ ਆਉਂਦਾ ਸੀ, ਕਾਹਲੀ 'ਚ ਸੀਗਾ, ਪਿੱਛੋਂ ਵੀ ਫੇਟਾਂ ਕਈ ਮਾਰਦਾ ਆਉਂਦਾ ਸੀਗਾ।
ਦੀਪ ਬੱਸ ਆਮ ਤੌਰ ਤੇ ਸੁਰਖੀਆਂ ਦੇ ਵਿੱਚ ਰਹਿੰਦੀ ਰਹਿੰਦੀ ਹੈ। ਦੀਪ ਬੱਸ ਕਦੇ ਚੰਦਭਾਨ ਐਕਸੀਡੈਂਟ ਹੁੰਦਾ, ਕਦੇ ਇਸ ਦਾ ਆਕਲਗੇ ਹੁੰਦਾ, ਕਦੇ ਇਹਦਾ ਫਰੀਦਕੋਟ ਹੁੰਦਾ ਹੈ, ਕਦੇ ਇਹ ਨਹਿਰਾਂ ਦੇ ਵਿੱਚ ਡਿੱਗਦੀ ਹੈ ਮੁਕਤਸਰ ਦੇ ਵਿੱਚ। ਇਹ ਦੀਪ ਬੱਸ ਦੇ ਐਕਸੀਡੈਂਟ ਹੀ ਕਿਉਂ ਹੁੰਦੇ? ਇਹ ਲੱਗਦਾ ਕਿ ਕਿਤੇ ਨਾ ਕਿਤੇ ਇਹਨਾਂ ਡਰਾਈਵਰਾਂ ਦੀ ਵੀ ਲਾਪਰਵਾਹੀ ਆ, ਲਾਪਰਵਾਹੀ ਨਾਲ ਚੱਲਦੇ ਆ। ਇਹਨਾਂ ਕੋਲੇ ਟਾਈਮ ਘੱਟ ਆ, ਸਮਾਂ ਘੱਟ ਆ, ਤੇਜ਼ ਬਹੁਤ ਚੱਲਦੇ ਆ। ਕਈ ਵਾਰ ਤਾਂ ਇਹ ਨਹਿਰ ਦੇ ਵਿੱਚ ਤੁਸੀਂ ਵੇਖਿਆ ਹੋਣਾ ਮੁਕਤਸਰ ਦੇ ਵਿੱਚ ਸਿੱਧੀ ਬੱਸ ਵੜ ਗਈ ਸੀ। ਉਦੋਂ ਕਹਿੰਦੇ ਕਿ ਇਹ ਬੱਸ ਤਿਲਕ ਕੇ ਚਲੀ ਗਈ ਆ, ਤਾਂ ਕਰਕੇ ਐਕਸੀਡੈਂਟ ਹੋ ਗਿਆ। ਹੁਣ ਤਾਂ ਬਰਸਾਤ ਵੀ ਨਹੀਂ ਪੈ ਰਹੀ ਸੀ, ਹੁਣ ਬੱਸ ਕਿਉਂ ਵੜ ਗਈ? ਕਈ ਵਾਰ ਲੱਤੜ ਦਿੰਦੀ ਆ ਲੋਕਾਂ ਨੂੰ, ਉਦੋਂ ਕੀ ਹੁੰਦਾ? ਕੁਝ ਲਾਪਰਵਾਹੀ ਵੀ ਹੈ, ਇਹਨਾਂ ਡਰਾਈਵਰਾਂ ਦੀ ਵੀ ਲਾਪਰਵਾਹੀ ਹੈ, ਇਹਨਾਂ ਕੋਲ ਟਾਈਮ ਘੱਟ ਹੈ। ਇਹ ਉਹੀ ਦੀਪ ਬੱਸ ਆ ਜਿਹੜੀ ਹੁਣ ਕੁਝ ਹੀ ਘੰਟੇ ਪਹਿਲਾਂ ਇੱਥੇ ਡਰੇਨ ਦੇ ਵਿੱਚ ਡਿੱਗੀ ਸੀ। ਪਾਣੀ ਘੱਟ ਸੀ, ਅਜੇ ਕੁਝ ਬਚਤ ਹੋ ਗਈ ਆ। ਇੱਥੇ ਇਹ ਵੀ ਦੱਸਿਆ ਜਾ ਰਿਹਾ ਕਿ ਪੰਜ ਸਵਾਰੀਆਂ ਜਿਹੜੀਆਂ ਇਹਦੇ ਵਿੱਚ ਸਫ਼ਰ ਕਰ ਰਹੀਆਂ ਸੀ, ਪੰਜ ਸਵਾਰੀਆਂ ਦੀ ਮੌਤ ਹੋ ਗਈ ਹੈ। ਹੁਣ ਪੂਰਾ ਪ੍ਰਸ਼ਾਸਨ ਫਰੀਦਕੋਟ ਦਾ ਇੱਥੇ ਪਹੁੰਚਿਆ। ਇੱਥੋਂ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਸੇਖੋਂ ਸਾਹਿਬ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਤੁਹਾਨੂੰ ਮਿਲਾਵਾਂਗੇ, ਹੋਰ ਵੀ ਜਾਣਕਾਰੀ ਦਿੰਦੇ ਹਾਂ। ਤੁਸੀਂ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ ਸੱਚ ਦੀ ਪੜਤਾਲ ਦੇ ਨਾਲ। ਤੇ ਜਿਹੜੀਆਂ ਹੁਣ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ, ਡਰੇਨ ਉੱਤੇ ਬੱਸ ਵਿੱਚ ਕਿਸ ਤਰ੍ਹਾਂ ਡਿੱਗੀ ਆ। ਇਧਰਲੇ ਪਾਸੇ ਆਜੋ, ਮੈਂ ਕੈਮਰਾਮੈਨ ਨੂੰ ਕਹਿਣਾ ਦਿਖਾ ਦੇ। ਇਧਰਲੇ ਪਾਸਿਓਂ ਬਠਿੰਡੇ ਤੋਂ ਇਹ ਬੱਸ ਫਰੀਦਕੋਟ ਅੰਮ੍ਰਿਤਸਰ ਨੂੰ ਜਾ ਰਹੀ ਸੀ। ਉਧਰੋਂ ਐਂਗਲ ਤੋੜ ਕੇ, ਉਧਰਲੇ ਪਾਸੇ ਦਾ ਕੈਮਰਾਮੈਨ ਨੂੰ ਕਹਿਣਾ ਦਿਖਾ ਦੇ, ਮੈਂ ਇਧਰਲੇ ਪਾਸੇ ਦਾ ਐਂਗਲ ਆ ਜਿਹੜਾ ਆ ਰਹੀ ਸੀ ਬੱਸ, ਸਾਰਾ ਐਂਗਲ ਜਿਹੜਾ ਲੱਗਿਆ ਹੋਇਆ ਉੱਪਰ, ਸਾਰਾ ਤੋੜ ਕੇ ਵਿੱਚ ਵੜ ਗਈ ਆ ਬੱਸ, ਡਿੱਗ ਪਈ ਹੈ। ਪੰਜ ਜਿਹੜੀਆਂ ਸਵਾਰੀਆਂ ਸਫ਼ਰ ਕਰ ਰਹੀਆਂ ਸੀ, ਉਹਨਾਂ ਦੀ ਮੌਤ ਹੋ ਗਈ ਹੈ। ਵਿੱਚ ਲੋਕ ਹੁਣ ਕੁਝ ਭਾਲ ਰਹੇ ਨੇ, ਕਈਆਂ ਸਵਾਰੀਆਂ ਦਾ ਸਮਾਨ ਹੋਊਗਾ, ਕੋਈ ਕੀਮਤੀ ਸਮਾਨ ਵੀ ਹੋ ਸਕਦਾ ਹੈ। 7:50 ਤੇ ਬੱਸ ਡਿੱਗਦੀ ਹੈ।
ਹਾਂਜੀ, ਹਾਂਜੀ। ਜੀ। 7:50 ਨਿਕਲੀ, ਸਾਨੂੰ ਜਾਣਕਾਰੀ ਮਿਲੀ ਸੀਗੀ ਇੱਥੋਂ ਦੀ, ਬੱਸ ਡਿੱਗ ਗਈ ਆ। ਅਸੀਂ ਤੁਰੰਤ ਉਸੇ ਟਾਈਮ ਆਏ ਜੀ।
ਬੱਚੇ ਤਿੰਨ ਬੱਚੇ ਸੀ, ਇੱਕ 8 ਸਾਲ ਦਾ, ਇੱਕ 5 ਸਾਲ ਦਾ, ਇੱਕ 13 ਕੁ ਸਾਲ ਦਾ ਸੀਗਾ ਜੀ। ਉਹ ਤਾਂ ਕੱਢਤੇ, ਬਾਕੀ ਹੁਣ ਇੱਕ ਕਹਿੰਦੇ ਬੱਚਾ 2.5 ਸਾਲ ਦਾ ਰਹਿ ਗਿਆ, ਉਹਨੂੰ ਦੇਖਦੇ ਪਏ ਆ। ਮਿਲਿਆ ਮੋਬਾਈਲ ਵਾਧੂ ਮਿਲਿਆ ਬਾਈ ਜੀ, ਇੱਕ ਲੈਪਟਾਪ ਮਿਲਿਆ।
ਲੈਪਟਾਪ ਨਹੀਂ ਮਿਲਿਆ।
ਇੱਕ ਮਿਲਿਆ, ਇੱਕ ਮਿਲਿਆ, ਦੋ ਆ ਲੈਪਟਾਪ ਕਹਿੰਦੇ ਜੀ, ਬਾਕੀ ਹੋਰ ਬਾਕੀ
ਬੱਸ ਦੇ ਵਿੱਚ ਸਵਾਰੀਆਂ ਕਿੰਨੀਆਂ ਸੀ ਟੋਟਲ?
ਟੋਟਲ 50-55 ਸਵਾਰੀਆਂ ਹੋਣੀਆਂ ਬਾਈ ਜੀ। ਹਾਂਜੀ, ਹਾਂਜੀ।
ਇੱਕ ਬੱਚੇ ਦਾ ਦੱਸ ਰਿਹਾ ਜਿਹੜੇ ਵਿੱਚ ਬਾਈ ਹੈ, ਉਹ ਕਹਿੰਦੇ ਇੱਕ ਬੱਚਾ ਨਹੀਂ ਲੱਭ ਰਿਹਾ, ਕੁਛ ਛੋਟਾ ਬੱਚਾ ਦੱਸ ਰਿਹਾ ਵੀ ਉਹ ਨਹੀਂ ਲੱਭ ਰਿਹਾ, ਉਸ ਦੀ ਭਾਲ ਹੋ ਰਹੀ ਹੈ। ਵਿੱਚ ਕੁਛ ਲੈਪਟਾਪ ਸੀ, ਕੁਛ ਮੋਬਾਈਲ ਸੀ, ਲੋਕਾਂ ਦੇ ਮੋਬਾਈਲ ਤਾਂ ਲੱਭ ਗਏ ਆ, ਕੁਛ ਪ੍ਰਸ਼ਾਸਨ ਨੂੰ ਵੀ ਦੇ ਦਿੱਤੇ ਜਿਹੜੇ ਮੋਬਾਈਲ ਲੋਕਾਂ ਨੂੰ ਲੱਭੇ ਆ, ਕੁਛ ਹੋਰ ਵੀ ਕੀਮਤੀ ਸਮਾਨ ਲੱਭ ਰਹੇ ਆ ਜਿਹੜੇ ਇੱਥੇ ਲੋਕ ਭਾਲ ਕਰ ਰਹੇ ਆ। ਵਿੱਚ ਇੱਕ ਬੱਚੇ ਦਾ ਦੱਸ ਰਹੇ ਆ ਕਿ ਇੱਕ ਬੱਚਾ ਛੋਟਾ ਹੈ, ਉਹ ਨਹੀਂ ਲੱਭ ਰਿਹਾ। ਜਦੋਂ ਦੀਪ ਬੱਸ ਬਠਿੰਡੇ ਤੋਂ ਫਰੀਦਕੋਟ ਨੂੰ ਆ ਰਹੀ ਸੀ, ਹੈ?
ਮੁਕਤਸਰ ਸਾਹਿਬ ਤੋਂ ਆਈ ਹੈ।
ਮੁਕਤਸਰ ਸਾਹਿਬ ਤੋਂ ਆਈ ਹੈ?
ਹਾਂਜੀ, ਅੰਮ੍ਰਿਤਸਰ ਜਾ।
ਜੀ, ਜੀ, ਚਲੋ।
ਜਦੋਂ ਮੁਕਤਸਰ ਸਾਹਿਬ ਤੋਂ ਇੱਧਰ ਨੂੰ ਫਰੀਦਕੋਟ ਵਾਲੇ ਪਾਸੇ ਨੂੰ ਇਹ ਬੱਸ ਆ ਰਹੀ ਸੀ, ਇਹ ਬਾਈ ਪਿਛਲੇ ਪਾਸੇ ਮੋਟਰਸਾਈਕਲ ਤੇ ਬਾਬਾ ਰੋਡੇ ਸ਼ਾਹ ਦੇ ਮੱਥਾ ਟੇਕਣ ਆਉਂਦੇ ਆ। ਕੁਛ ਹੀ ਮਿੰਟਾਂ ਪਹਿਲਾਂ ਅੱਗੇ ਆਉਂਦੀ ਹੈ ਬੱਸ ਤੇ ਵਿੱਚ ਡਿੱਗ ਪੈਂਦੀ ਹੈ। ਇਹਨਾਂ ਨੂੰ ਜਾਣਕਾਰੀ ਸੀ, ਇਹਨਾਂ ਤੋਂ ਪੁੱਛਦੇ ਆ। ਨਾਮ ਕੀ ਹੈ ਬਾਈ ਤੁਹਾਡਾ?
ਸ਼ਮਸ਼ੇਰ ਸਿੰਘ ਹੈ ਜੀ, ਸੰਧੂ।
ਸ਼ਮਸ਼ੇਰ ਸਿੰਘ, ਕਿਵੇਂ ਦੇਖਦੇ ਹੋ ਜਿਹੜਾ ਹਾਦਸਾ ਹੋਇਆ ਇਹ?
ਹਾਂਜੀ। ਕੁੱਲ ਮਿਲਾ ਕੇ ਜੀ ਸਪੀਡ ਦੇ ਕਾਰਨ ਹੀ ਹੋਇਆ ਜੀ ਇਹ। ਇਹ ਆਪਣੇ ਨਾ ਮੈਂ ਪੀਰ ਬਾਬਾ ਰੋਡੇ ਸ਼ਾਹ ਮੱਥਾ ਟੇਕ ਕੇ ਵਾਪਸ ਆਈ ਜਾਂਦਾ ਸੀਗਾ ਤੇ ਮੈਨੂੰ ਇਹ ਦਿੱਲੀ ਐਂਟਰੈਂਸ ਸਕੂਲ ਕੋਲੋਂ ਕ੍ਰਾਸ ਕੀਤਾ ਇਹਨੇ ਬੱਸ ਨੇ, ਤੇ ਸਪੀਡ ਇਹਦੀ ਬਹੁਤ ਜ਼ਿਆਦਾ ਸੀ। ਤੇ ਮੰਨ ਲਾ ਵੀ 5-10 ਮਿੰਟਾਂ ਬਾਅਦ ਹੀ ਮੈਂ ਜਦੋਂ ਆਪਦਾ ਮੋੜ ਮੁੜਿਆ, ਖੜਕਾ ਹੋ ਗਿਆ। ਖੜਕਾ ਹੋ ਗਿਆ ਤੇ ਮੈਂ ਚਲੋ ਮੈਂ ਅਣਗੌਲਿਆ ਤੇ ਦਿਮਾਗ ਤੇ ਵੱਜ ਗਈ ਵੀ ਇਹ ਗੱਡੀ ਟੱਚ ਕਰ ਗਈ ਕਾਹੇ ਨਾ। ਉਹ ਟਰੱਕ ਨਾਲ ਭਿੜੀ ਹੈ। ਟਰੱਕ ਨਾਲ ਭਿੜ ਕੇ ਤੇ ਫਿਰ ਇੱਥੇ ਵੜ ਗਈ ਤੇ 5-10 ਮਿੰਟ ਮੈਂ ਉਹਨਾਂ ਉਰਲੇ ਘਰਾਂ 'ਚ ਬਹਿ ਗਿਆ। ਉਹਦੇ ਬਾਅਦ ਫੋਨ ਜਾਂਦਾ ਵੀ ਇਹ ਬੱਸ ਦੀਪ ਨਿਊ ਦੀਪ ਵਾਲਿਆਂ ਦੀ ਸੇਮ ਨਾਲੇ ਦੇ ਵਿੱਚ ਡਿੱਗ ਪਈ। ਤੇ ਧੁੰਦ ਵੀ ਸੀਗੀ ਉਦੋਂ, ਧੁੰਦ ਹੋਣ ਦੇ ਬਾਵਜੂਦ ਸਪੀਡ ਜ਼ਿਆਦਾ ਸੀ ਜੀ। ਹਾਂਜੀ।
ਧੁੰਦ ਇੰਨੀ ਤਾਂ ਹੈ ਨਹੀਂ ਸੀ, ਨਾਰਮਲ ਹੋ ਗਈ ਘਰ।
ਨਹੀਂ ਜੀ, ਗੁਰਬਲੇ ਸੀਗੇ, ਗੁਰਬਲੇ ਜਿਹੇ ਸੀਗੇ ਧੁੰਦ ਦੇ। ਇਹ ਨਹੀਂ ਗਾ ਵੀ ਗੱਲ ਅੱਗੋਂ ਧੁੰਦ ਤੋਂ ਅਗਲੇ 2 ਕਿੱਲਿਆਂ ਤੇ ਜਾਂ ਇਹਨੇ ਗੱਡੀ ਦੀਂਦੀ ਨਹੀਂ ਸੀ ਇੰਨੀ ਧੁੰਦ।
ਤੁਸੀਂ ਇੱਥੇ ਆ ਗਏ ਸੀ ਉਦੋਂ ਜਦੋਂ ਵਿੱਚ ਡਿੱਗੀ ਖੜੀ ਸੀ?
ਨਹੀਂ ਨਹੀਂ, ਉਦੋਂ 2 ਮਿੰਟ ਜਦੋਂ ਡਿੱਗੇ ਤੋਂ ਬਾਅਦ 5-10 ਮਿੰਟਾਂ ਬਾਅਦ ਆਏ ਆ।
5-7 ਮਿੰਟਾਂ ਬਾਅਦ ਤੁਸੀਂ ਆ ਜਾਂਦੇ ਆ। ਸਵਾਰੀਆਂ ਕਿੰਨੀਆਂ ਕੁ ਬੱਸ ਦੇ ਵਿੱਚ ਸੀ ਜਿਹੜੇ ਸਫ਼ਰ ਕਰ ਰਹੀਆਂ?
ਉਹ ਲਗਭਗ 65 ਕੁ ਸਵਾਰੀਆਂ ਦੱਸਦੇ ਆ ਜੀ।
65 ਸਵਾਰੀਆਂ।
ਹਾਂਜੀ ਹਾਂਜੀ।
ਤੇ ਕਿੰਨੀਆਂ ਕੁ ਨੂੰ ਜਾਣੀ ਕਿ ਸਹੀ ਸਲਾਮਤ ਜਿਹੜਾ ਕੱਢ ਲਿਆ?
ਇੱਕ ਸਾਡੇ ਘਰਾਂ ਦੇ ਹੀ ਬੱਚੇ ਆਏ ਸੀਗੇ, ਮੈਨੂੰ ਨਹੀਂ, ਮੈਂ ਉਦੋਂ ਬਾਅਦ ਚ ਆਉਣਾ। ਹਾਂਜੀ ਹਾਂਜੀ। ਵੀ ਕੁੱਲ ਮਿਲਾ ਕੇ ਵੀ 10 ਕੁ ਦੀ ਆ ਰੱਖੀ ਜਾਂਦੇ ਡੈਥ ਹੋ ਗਈ ਹੈ।
ਜੀ। ਜਿਹੜੀ ਦੀਪ ਬੱਸ ਦੇ ਐਕਸੀਡੈਂਟ ਕਿਉਂ ਜ਼ਿਆਦਾ ਹੁੰਦੇ ਆ? ਹੋਰ ਬੱਸਾਂ ਵੀ ਇੱਥੇ ਰਾਜ ਬੱਸ ਵੀ ਟੱਪਦੀ ਆ, ਲਿਬੜਾ ਵੀ ਟੱਪਦੀ ਆ, GNT ਵੀ ਟੱਪਦੀ ਆ, ਹੋਰ ਬਥੇਰੀਆਂ ਟੱਪਦੀਆਂ ਜਾਂਦੀਆਂ। ਇਹਨਾਂ ਦੇ ਐਕਸੀਡੈਂਟ ਜ਼ਿਆਦਾ ਕਿਉਂ ਹੁੰਦੇ ਬੱਸ ਦੇ?
ਇਹ ਕੁੱਲ ਮਿਲਾ ਕੇ ਤਾਂ ਸਪੀਡ ਦਾ ਹੀ ਵਜ੍ਹਾ ਬਣਦੀ ਹੈ, ਬਾਕੀ ਇਹਨਾਂ ਦੇ ਬੱਸਾਂ ਲੋਡ ਤੋਂ ਜ਼ਿਆਦਾ, ਉਹ ਖਰਚੇ ਪੂਰੇ ਕਰਨ ਦੀ ਬਾਬਤ ਇਹ ਟਾਈਮ ਥੋੜ੍ਹੇ ਜਿਹੇ ਇਹਨਾਂ ਦੇ ਬੱਝਵੇਂ ਜਿਹੇ ਆ ਵੀ ਉਹ ਟਾਈਮ ਕਮਾਈ ਕਰਨ ਦੇ ਮਾਰੇ ਫਿਰ ਬੱਸਾਂ ਨੂੰ ਭਜਾਉਂਦੇ ਆ।
ਲੋਕੀ ਕਹਿ ਰਹੇ ਆ ਵੀ ਇੱਕ ਨੰਬਰ ਤੇ ਦੋ ਦੋ ਗੱਡੀਆਂ ਪਾਈਆਂ, ਇਹ ਵੀ ਹੋ ਸਕਦਾ ਕੁਛ?
ਨਹੀਂ, ਹੁਣ ਤਾਂ ਕੁਛ ਘਟਿਆ ਜਦੋਂ ਦੀ ਆਪਣੀ ਆਮ ਆਦਮੀ ਸਰਕਾਰ ਆਈ ਨਾ, ਹੋ ਸਕਦਾ ਵੀ ਚੱਲਦੇ ਹੁਣ, ਪਰ ਉਹ ਪਹਿਲਾਂ ਨਾਲੋਂ ਬਹੁਤ ਘੱਟ ਹੈ।
ਜੀ, ਪਹਿਲਾਂ ਨਾਲੋਂ ਤੁਸੀਂ ਕਹਿੰਦੇ ਘੱਟ ਹੈ। ਲੋਕ ਕਹਿ ਰਹੇ ਨਾ ਵੀ ਇਹ ਇੱਕ ਨੰਬਰ ਤੇ ਦੋ ਦੋ ਗੱਡੀਆਂ ਚੱਲਦੀਆਂ, ਇਹਨਾਂ ਕੋਲ ਟਾਈਮ ਘੱਟ ਆ, ਸਮਾਂ ਕਰਕੇ ਤਾਂ ਕਰਕੇ ਐਕਸੀਡੈਂਟ ਹੁੰਦੇ ਆ।
ਸਮਾਂ ਤਾਂ ਹੈਗਾ ਹੀ ਇਹਨੇ ਕੋਈ ਘੱਟ, ਮਤਲਬ 3 ਮਿੰਟ ਦੀ ਸਰਵਿਸ ਆ ਇੱਥੇ ਫਰੀਦਕੋਟ ਤੋਂ ਕੋਟਕਪੂਰਾ।
ਜਦੋਂ ਇਹ ਬੱਸ ਕੱਢ ਰਹੇ ਸੀ ਉਦੋਂ ਵੇਖਿਆ ਸੀ ਤੁਸੀਂ ਮਾਹੌਲ ਕਿਹੋ ਜਿਹਾ ਸੀ?
ਨਾ ਨਾ, ਮੈਂ ਤਾਂ ਉਦੋਂ ਬਾਅਦ ਚ ਹੁਣੇ ਹੀ ਆਇਆ ਸੀਗਾ, ਕੰਘਾ ਜਿਹਾ ਦੇਣ ਆਇਆ ਸੀ ਇਹਨਾਂ ਨੂੰ। ਇਹਨਾਂ ਬਾਈ ਜੀ ਨੇ ਕਿਹਾ ਸੀ, ਕਹਿੰਦਾ ਕੰਘਾ ਜਿਹਾ ਲਿਆ ਦੇ।
ਤੁਸੀਂ ਉਹਦੀ ਹੈਲਪ ਕਰਾਈ ਮਾੜੀ ਮੋਟੀ ਇੱਥੇ
ਹਾਂਜੀ ਹਾਂਜੀ, ਬੇਟੇ ਮੇਰੇ ਦੋਵੇਂ ਨਾਲ ਸੀਗੇ ਇੱਥੇ ਕਢਾਉਣ 'ਚ।
ਕਢਾਉਣ ਚ?
ਹਾਂਜੀ ਹਾਂਜੀ।
ਉਹ ਕਿਹੜੇ ਪਾਸੇ ਮਾੜੀ ਉਹਨਾਂ ਨਾਲ ਵੀ ਗੱਲਬਾਤ ਕਰਕੇ ਹੈਗੇ ਇੱਥੇ?
ਨਹੀਂ, ਉਹ ਤਾਂ ਦੁੱਧ ਦਾ ਕੰਮ ਕਰਦੇ, ਉਹ ਚਲੇ ਗਏ।
ਉਹ ਚਲੇ ਗਏ।
ਹਾਂਜੀ ਹਾਂਜੀ।
ਕਿੰਨਾ ਕੁ ਟਾਈਮ ਲੱਗਾ ਲੋਕਾਂ ਨੂੰ ਕੱਢਣ ਤੇ ਇੱਥੇ ਜਦੋਂ ਕੱਢ ਰਹੇ ਸੀ?
ਘੱਟੋ ਘੱਟ 2 ਘੰਟੇ ਲੱਗ ਗਏ ਜੀ।
2 ਘੰਟੇ।
ਹਾਂਜੀ ਹਾਂਜੀ।
ਬੱਸ ਡਿੱਗੀ, ਇਹ ਮੁੱਧੀ ਹੋ ਜਾਂਦੀ ਜਾਂ ਸਿੱਧੀ ਡਿੱਗ ਪੈਂਦੀ ਜਦੋਂ ਡਿੱਗਦੀ ਹੈ?
ਸਾਈਡ 'ਤੇ ਹੀ।
ਇੱਕ ਸਾਈਡ।
ਬੱਸ ਡਿੱਗਦੀ ਇੱਕਦਮ ਜਾ ਕੇ ਤੇ ਅੰਦਰ ਟੇਢੀ ਹੋ ਜਾਂਦੀ ਥੱਲੇ।
ਹਾਂ, ਟੇਢੀ ਟੇਢੀ ਟੇਢੀ, ਹਾਂ।
ਕਨੈਕਟਰ ਪਾਸੇ।
ਹਾਂਜੀ ਹਾਂਜੀ।
ਜੀ, ਤੁਸੀਂ ਵੀ ਆ ਗਏ ਸੀ ਮੌਕੇ?
ਮੈਂ 8:20 ਤੇ ਆਇਆ।
ਇੱਥੇ?
ਹਾਂਜੀ।
ਬੱਸ ਕਿੰਨੇ ਵਜੇ?
ਬੱਚੇ ਛੱਡਣ ਜਾਂਦਾ ਸੀ, ਬੱਚੇ ਬਾਬਾ ਰੋਡੇ ਸ਼ਾਹ ਦੇ ਬੱਚੇ ਪੜ੍ਹਦੇ ਬਾਬਾ ਫਰੀਦ ਸਕੂਲ 'ਚ। ਮੈਂ ਤਾਂ ਬੱਚੇ ਛੱਡਣ ਜਾਂਦਾ ਸੀ, ਬੱਚੇ ਛੱਡਣ ਵੇਖੀ ਉਦੋਂ ਹੀ।
ਉਦੋਂ ਡਿੱਗੀ ਪਈ ਸੀ?
ਹਾਂਜੀ, ਉਦੋਂ ਡਿੱਗੀ ਪਈ ਸੀ, ਉਦੋਂ ਬਹੁਤ ਹਵੜਾ ਦਵੜੀ ਮੱਚੀ ਪਈ ਸੀ।
ਇਕੱਠ ਕਿੰਨਾ ਕੁ ਹੋ ਗਿਆ ਸੀ?
ਇਕੱਠ ਉਦੋਂ ਤਕਰੀਬ ਸੀਗਾ 200-300 ਬੰਦਾ ਜੀ।
200-300।
200-300 ਬੰਦਾ ਸੀ। ਇਧਰੋਂ ਆਰਮੀ ਦੇ ਬੰਦੇ ਆਏ ਭੱਜ ਕੇ, ਆ ਸਕੂਲ ਵਾਲੀਆਂ ਵੈਨਾਂ ਦੇ, ਉਹਨਾਂ ਨੇ ਵਿੱਚ ਵੜ ਕੇ ਕੱਢੇ ਕੁੱਢਿਆ, ਜਨਤਾ ਨੇ ਕੱਢਿਆ ਵਿੱਚ, ਪੁਲਿਸ ਆ ਗਈ ਸੀ, ਪੰਜਾਬ ਪੁਲਿਸ ਬਹੁਤ ਆ ਗਈ ਸੀ। ਹਾਂਜੀ, ਆਹੀ ਕੁਛ ਇੰਨਾ ਕੁ ਵੇਖਿਆ ਤੁਰੇ ਜਾਂਦੇ ਨੇ।
ਆਰਮੀ ਦੇ ਜਵਾਨ ਵੀ ਆ ਗਏ ਸੀ?
ਹਾਂਜੀ, ਆਏ ਸੀ ਉਹ ਵੀ ਆਰਮੀ ਦੇ, ਉਹਨਾਂ ਨੇ ਬਹੁਤ ਹੈਲਪ ਕੀਤੀ ਵਿਚਾਰਿਆਂ ਨੇ।
ਜੀ, ਜਦੋਂ ਪਤਾ ਲੱਗਦਾ। ਹੁਣ ਜਿਹੜੇ ਇਹ ਲੋਕ ਵਿੱਚ ਵੜੇ ਹੋਏ ਆ, ਇਹ ਕੀ ਲੱਭ ਰਹੇ ਆ ਵਿੱਚੋਂ?
ਇਹ ਪਤਾ ਨਹੀਂ ਜੀ, ਇਹ ਤਾਂ ਕੋਈ ਬੱਚਾ ਦੱਸਦੇ ਆ, ਕੋਈ ਸਮਾਨ ਲੱਭ ਰਿਹਾ ਜੀ। ਹਾਂਜੀ, ਸਮਾਨ
ਸਮਾਨ ਲੱਭ ਲਿਆ ਵੀ ਜਿਹੜੇ ਸਵਾਰੀਆਂ ਦੇ ਵਿੱਚ ਸਮਾਨ ਹੋਊਗਾ ਕੀਮਤੀ, ਕਿਸੇ ਦਾ ਬੈਗ ਹੋਊਗਾ, ਕਿਸੇ ਦਾ ਕੁਝ ਹੋਰ ਵੀ ਹੋਊ।
ਲੱਭਿਆ ਵੀ ਹੈ, ਕੋਈ ਲੱਭਿਆ ਵੀ ਆ ਉਹ ਮੁਲਾਜ਼ਮਾਂ ਕੋਲੇ, ਆਪਣੇ ਕੋਲੇ। ਹਾਂਜੀ ਹਾਂਜੀ, ਉਹ ਲਿਫਾਫੇ।
ਅੱਛਾ, ਉਹ ਲਿਫਾਫੇ ਦੇ ਵਿੱਚ ਮੋਬਾਈਲ ਆ ਜਿਹੜਾ?
ਮੋਬਾਈਲ ਆ ਜੀ, ਹਾਂਜੀ ਹਾਂਜੀ।
ਹੋਰ ਵੀ ਜਾਣਕਾਰੀ ਲਵਾਂਗੇ, ਇੱਥੇ ਖੜੇ ਆ ਲੋਕ, ਉਹਨਾਂ ਤੋਂ ਵੀ ਪੁੱਛਾਂਗੇ ਵੀ ਜਿਹੜਾ ਹਾਦਸਾ ਇਹ ਵਾਪਰਿਆ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਜਿਹੜਾ ਇਹ ਹਾਦਸਾ ਵਾਪਰਿਆ?
ਅਸੀਂ ਤਾਂ ਹੁਣ ਆਏ ਹਾਂ ਜੀ।
ਜੀ।
ਹਾਂਜੀ।
ਇਹ ਕਿਵੇਂ ਲੱਗਦਾ ਵੀ ਦੀਪ ਬੱਸ ਦਾ ਹੀ ਕਿਉਂ ਹੁੰਦਾ, ਹੋਰ ਬੱਸਾਂ ਵੀ ਬਹੁਤ
ਇਹ ਬੱਸ ਦੇ ਜੀ, ਇਹ ਬੱਸ ਤੇਜ਼ ਭਜਾਉਂਦੇ ਆ, ਇਸ ਕਰਕੇ ਬਹੁਤ ਜਲਦੀ ਉਹਦੇ ਪੋਲਾ ਭੀੜਾ ਜੀ, ਪੁਲ ਭੀੜਾ ਕਰਕੇ ਇਧਰੋਂ ਟਰੱਕ ਜਾਂਦਾ ਸੀ, ਇਹਨੇ ਦੂਜਾ ਤੀਜਾ ਹਾਦਸਾ ਹੈਗਾ ਬਹੁਤ। ਉਹ ਪਿਛਲੇ ਅੱਗੇ ਕੋਟ ਵਾਲੇ 'ਚ ਵੀ ਇਹਨਾਂ ਦੀ ਡਿੱਗੀ ਸੀ, ਦੱਸੋ ਤੇ ਕਿੰਨਾ ਨੁਕਸਾਨ ਹੋ ਗਿਆ ਜੀ। ਤੇਜ਼ੀ ਦੇ ਕਾਰਨ ਹੁੰਦਾ ਹੈ, ਪੁਲ ਹੈ ਭੀੜਾ, ਉਹ ਟਰੱਕ ਨੂੰ ਮਾਰੀ ਟੱਕਰ ਤੇ ਬੱਸ ਵਿੱਚ ਜਾ ਪਈ ਹੈ ਹਾਂ।
ਜੀ। ਕਿੰਨਵਾਂ ਹਾਦਸਾ ਇਹ?
ਦੂਜਾ ਤੀਸਰਾ ਹਾਦਸਾ ਹੈ ਇਹ।
ਤੀਸਰਾ।
ਹਾਂ, ਤੀਸਰਾ ਹਾਦਸਾ ਹੈ।
ਇਹ ਸਰਕਾਰ ਨੂੰ ਚਾਹੀਦਾ ਜੀ ਪੁਲ ਇਹ ਚੌੜਾ ਕਰ ਦੇਣ, ਸੜਕ ਤਾਂ ਐਡੀ ਚੌੜੀ ਹੈ ਜੀ ਤੇ ਪੁਲ ਹੈ ਭੀੜਾ ਬਹੁਤ ਜ਼ਿਆਦਾ, ਇਸ ਕਰਕੇ।
ਜ਼ਿਆਦਾ ਤੌਰ ਤੇ ਪੁਲ ਤੰਗ ਦੀ ਕਰਕੇ ਸਮੱਸਿਆ ਆਉਂਦੀ ਹੈ। ਜੇ ਸਾਬੋ ਕੀ ਤਲਵੰਡੀ ਕੋਲੇ ਹਾਦਸਾ ਹੋਇਆ ਸੀ, ਉੱਥੇ ਵੀ ਇੱਕ ਪੁਲ ਭੀੜਾ ਸੀ, ਜਦੋਂ ਅਗਲੇ ਪਾਸੋਂ ਟਰੱਕ ਆਉਂਦਾ ਉਹਨੂੰ ਕ੍ਰਾਸ ਕਰਦਾ, ਪੁਲ ਭੀੜਾ ਸੀ, ਉਹਦਾ ਪਾਣੀ ਉਹਦੇ ਬੱਸ ਦੇ ਉੱਪਰ ਵੜਦਾ ਸ਼ੀਸ਼ਿਆਂ ਤੇ, ਡਰਾਈਵਰ ਨੂੰ ਕੁਝ ਦੀਂਦਾ ਨਹੀਂ ਤੇ ਉਹ ਬੱਸ ਵੀ ਵਿੱਚ ਵੜ ਜਾਂਦੀ ਹੈ। ਇਹ ਪੁਲ ਭੀੜ ਦਾ ਕਾਰਨ ਹੀ ਹੋਇਆ ਵੀ ਜਦੋਂ ਕ੍ਰਾਸਿੰਗ ਹੋ ਰਹੀ ਸੀ, ਕ੍ਰਾਸਿੰਗ।
ਮੈਂ ਇੱਥੇ ਸੀਗਾ ਨਹੀਂ ਮੌਕੇ ਤੇ ਜੀ, ਇਹਦੇ ਮੌਕੇ ਤੇ ਸੀਗੇ ਨਹੀਂ ਆਈ, ਅਸੀਂ ਤਾਂ ਹੁਣੇ ਆਏ ਆ ਬਸ ਥੋੜ੍ਹੀ ਥੋੜ੍ਹੀ ਦੇਰ ਪਹਿਲਾਂ।
ਡਰਾਈਵਰ ਕਿਵੇਂ, ਸਹੀ ਸਲਾਮਤ ਆ?
ਡਰਾਈਵਰ ਦੀ ਕਹਿੰਦੇ ਡੈਥ ਹੋ ਗਈ ਹੈ ਜੀ, ਜਦੋਂ ਕੱਢਿਆ ਸੀ ਉਦੋਂ ਕੋਈ ਹੋਸ਼ ਨਹੀਂ ਸੀਗਾ। ਐਂਗਲ ਸੀ ਜਿਹੜੀ ਬੱਸ ਦੀ, ਉਹ ਵਿੱਚ ਡਰਾਈਵਰ ਦੇ ਆਰ ਪਾਰ ਨਿਕਲੀ ਕਹਿੰਦੇ, ਜਾਂ ਕਨੈਕਟਰ ਸੀ ਜਿਹੜਾ, ਕਨੈਕਟਰ ਸੀ, ਕਨੈਕਟਰ ਬਚ ਗਿਆ, ਕਨੈਕਟਰ ਦੇ ਪੱਟੀਆਂ ਪੁੱਟੀਆਂ ਕਰਾ ਕੇ ਠੀਕ ਹੈ। ਜਿਹੜੇ ਬੱਚੇ ਸੀਗੇ 2-3 ਜ਼ਿਆਦਾ ਗੰਭੀਰ ਸੀ, ਇੱਕ ਜ਼ਿਆਦਾ ਸੀਰੀਅਸ ਆ, ਉਹਨੂੰ ਚੰਡੀਗੜ੍ਹ ਰੈਫਰ ਕੀਤਾ ਗਿਆ ਇਸ ਵਕਤ। ਤੇ
ਜ਼ਿਆਦਾ ਸੀਰੀਅਸ ਵਿੱਚ ਔਰਤਾਂ ਤੇ ਬੰਦੇ ਆ ਜਿਹੜੇ ਜਾਂ ਬੱਚੇ ਆ?
ਮੇਨ ਹੀ ਹੈ ਜੀ, ਸਾਰੇ ਹੈਗੇ 8-10 ਜਣਿਆਂ ਦੀ ਤਾਂ ਡੈਥ ਹੀ ਹੋ ਚੁੱਕੀ ਆ, ਕੋਈ 30-35 ਸੀਗੀਆਂ ਕੋਈ ਸਵਾਰੀਆਂ ਜ਼ਿਆਦਾ ਜਿਹੜੀਆਂ ਸੀਗੀਆਂ। ਤੇ ਉਹ ਜਦੋਂ ਫੇਟ ਵੱਜੀ ਤੇ ਡਰਾਈਵਰ ਤੋਂ ਤਾਂ ਨਿਕਲਣਾ ਕਿੱਥੇ ਮੁਸ਼ਕਲ ਹੀ ਸੀਗਾ, ਐਂਗਲ ਜਦੋਂ ਵੜ ਗਈ ਵਿੱਚ ਇਹਦੀ, ਤੇ ਉਸ ਤੋਂ ਬਾਅਦ ਉਹਦੀ ਡਰਾਈਵਰ ਦੀ ਵੀ ਡੈਥ ਹੋ ਗਈ ਹੈ ਕਹਿੰਦੇ।
ਨਹੀਂ, ਜਦੋਂ ਬੱਸ ਡਿੱਗਦੀ ਹੈ, ਜਿਹੜੇ ਸਵਾਰੀਆਂ ਨੂੰ ਕੱਢਿਆ, ਜਿਨ੍ਹਾਂ ਦੀ ਮੌਤ ਦੱਸੀ ਜਾ ਰਹੀ ਹੈ, ਉਹਦੇ ਵਿੱਚ ਲੇਡੀਜ਼ ਕਿੰਨੀਆਂ ਤੇ ਜੈਂਟਸ ਕਿੰਨੇ ਤੇ ਬੱਚੇ ਕਿੰਨੇ, ਕੁਝ ਪਤਾ ਲੱਗਿਆ?
ਨਹੀਂ, ਉਹ ਕੋਈ ਪਤਾ ਗਿਣਤੀ ਨਹੀਂ ਕੋਈ ਕਰਦਾ ਜੀ। ਉਦੋਂ ਤਾਂ ਹਬੜਾ ਦਬੜੀ ਮੱਚੀ ਹੋਈ ਸੀਗੀ, ਨਾਲ ਦੀ ਨਾਲ ਕੱਢੀ ਜਾਂਦੇ ਸੀ, ਲਿਜਾਈ ਜਾਂਦੇ ਸੀਗੇ, ਕੋਈ ਉਦੋਂ ਪਤਾ ਨਹੀਂ ਲੱਗਦਾ। ਉਹ ਤਾਂ ਮੈਡੀਕਲ ਜਦੋਂ ਹੁਣ ਰੈਫਰ ਕੀਤੇ ਹੋਏ ਫਿਰ ਹੀ ਪਤਾ ਲੱਗੂਗਾ। ਬੱਚੇ ਸੀਗੇ, ਬੱਚੇ ਸੀਰੀਅਸ ਆ ਥੋੜ੍ਹੇ ਜਿਹੇ, ਉਹਨਾਂ ਨੂੰ ਹਾਂ ਛੋਟੇ।
ਕਿੰਨੀ ਕੁ ਉਮਰ ਦੇ ਬੱਚੇ ਸੀ?
ਕੋਈ 5 ਸਾਲ, ਕੋਈ 6 ਸਾਲ ਦਾ, ਕੋਈ 4 ਸਾਲ ਦਾ, ਇੱਦਾਂ ਦੇ ਸੀਗੇ ਬੱਚੇ, ਛੋਟੇ ਸੀਗੇ ਬੱਚੇ, ਕਾਫੀ ਛੋਟੇ ਸੀਗੇ।
ਛੋਟੇ ਸੀ ਬੱਚੇ। ਬੱਸ ਜਾਣੀ ਕਿ ਪੂਰੀ ਫੁੱਲ ਸਵਾਰੀਆਂ ਨਾਲ ਭਰੀ ਹੋਈ ਸੀ।
ਪੂਰੀ ਭਰੀ ਹੋਈ ਸੀ ਜੀ, ਬਹੁਤ ਤੇਜ਼ ਚਲਾਉਂਦੇ ਆ ਇਹ। ਪਿੱਛੋਂ ਵੀ ਵਿੱਚ ਜਿਹੜੇ ਬੈਠੇ ਸੀਗੇ ਉਹ ਦੱਸ ਰਹੇ ਆ, ਕਹਿੰਦੇ ਸਿਰ ਹੀ ਵਾਹੁੰਦਾ ਹੁੰਦਾ ਸੀਗਾ ਡਰਾਈਵਰ, ਸਿਰ ਵਾਹੁੰਦਾ ਹੁੰਦਾ ਸੀ, ਕਾਹਲੀ 'ਚ ਸੀਗਾ, ਪਿੱਛੋਂ ਵੀ ਫੇਟਾਂ ਕਈ ਮਾਰਦਾ ਆਉਂਦਾ ਸੀਗਾ, ਕੱਟ ਮਾਰਦਾ ਤੁਰਿਆ ਆਉਂਦਾ ਸੀ ਅਤੇ ਇੱਥੇ ਆ ਕੇ ਤੋਂ ਆਊਟ ਆਫ ਕੰਟਰੋਲ ਹੁੰਦੇ ਸਾਰ ਬੱਸ ਡਿੱਗੀ ਹੈ ਵਿੱਚ, ਟਰੱਕ ਦੇ ਨਾਲ ਵਿੱਚ ਫੇਟ ਵੱਜੀ ਹੈ।
ਡਰਾਈਵਰ। ਨਹੀਂ, ਇਹ ਗੱਲ ਹੈ ਜਿਹੜੀਆਂ ਸਵਾਰੀਆਂ ਦੇ ਵਿੱਚੋਂ ਨਿਕਲੀਆਂ ਕੱਢੀਆਂ, ਉਹ ਦੱਸ ਰਹੀਆਂ ਸੀ ਵੀ ਇਹ ਸਿਰ ਵਾਹੁੰਦਾ ਸੀ ਡਰਾਈਵਰ।
ਹਾਂਜੀ, ਜਿਹੜੇ ਪਿੱਛੇ ਲੜਕਾ ਬੈਠਾ ਸਟੂਡੈਂਟ ਸੀਗਾ ਇੱਕ, ਉਹ ਦੱਸ ਰਿਹਾ ਸੀ, ਕਹਿੰਦੇ ਪਿੱਛੋਂ ਹੀ ਬਹੁਤ ਤੇਜ਼ ਆ ਰਿਹਾ ਸੀ ਇਹ, ਉਹ ਮੁਕਤਸਰ ਤੋਂ ਚੜ੍ਹਿਆ ਸੀਗਾ ਅਤੇ ਹਾਂ ਸਟੂਡੈਂਟ ਮੁਕਤਸਰ ਤੋਂ ਚੜ੍ਹਿਆ ਸੀਗਾ।
ਉਹ ਸਟੂਡੈਂਟ।
ਜਦੋਂ ਇਹ ਫੇਟ ਮਾਰਦਾ ਆਉਂਦਾ ਸੀ, ਕਈ ਕੱਟ ਕੁੱਟ ਮਾਰੇ ਇਹਨੇ ਅਤੇ ਇੱਥੇ ਆ ਕੇ ਤੋਂ ਆਊਟ ਆਫ ਕੰਟਰੋਲ ਹੋ ਕੇ ਸਿੱਧੀ ਵਿੱਚ ਜਾ ਪਿਆ। ਇੱਕ ਪੁਲ ਭੀੜਾ ਬਹੁਤ ਹੈ, ਪਿੱਛੋਂ ਰੋਡ ਖੁੱਲ੍ਹਾ, ਇੱਥੇ ਆ ਕੇ ਪੁਲ ਭੀੜਾ ਹੋ ਜਾਂਦਾ ਵੀ ਦੋ ਚੀਜ਼ਾਂ ਆਪਸ ਦੇ ਵਿੱਚ ਨਹੀਂ ਲੰਘ ਸਕਦੀਆਂ ਇੱਥੇ, ਉਸ ਕਾਰਨ ਇਹ ਹਾਦਸਾ ਵਾਪਰਿਆ ਸਾਰਾ।
ਪਹਿਲਾਂ ਤਾਂ ਬਹੁਤ ਮੰਦਭਾਗੀ ਘਟਨਾ ਹੈ ਜੀ ਇਹ। ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੋ। ਜਿਹੜੇ ਵੀ ਬੱਸ ਦੇ ਵਿੱਚ ਸੀਗੇ, ਪ੍ਰਾਰਥਨਾ ਕਰਦੇ ਹਾਂ ਕਿ ਸਭ ਨੂੰ ਤੰਦਰੁਸਤੀ ਬਖਸ਼ੇ। ਸਾਡੇ ਵੀ ਵਿੱਚ ਮੁਲਾਜ਼ਮ ਇੱਕ ਦੋ ਹੈਗੇ ਸੀ। ਮੁਲਾਜ਼ਮਾਂ ਦੇ ਦੱਸਣ ਮੁਤਾਬਕ, ਮੈਂ ਮੁਲਾਜ਼ਮ ਨੂੰ ਛੁੱਟੀ ਦਵਾ ਕੇ ਹੁਣੇ ਘਰੇ ਭੇਜ ਕੇ ਆਇਆ, ਮੇਰਾ ਜੇਸੀਬੀ ਦਾ ਡਰਾਈਵਰ ਆ ਕਮੇਟੀ ਦਾ, ਉਹਦੇ ਦੱਸਣ ਮੁਤਾਬਕ ਵੀ ਇਹ ਬੱਸ ਜਦੋਂ ਕੋਟਕਪੂਰੇ ਨਿਕਲੀ ਬਹੁਤ ਤੇਜ਼ ਸਪੀਡ ਤੇ ਸੀ ਬੱਸ ਇਹ। ਚਲੋ ਇਹਨਾਂ ਦਾ ਟਾਈਮ ਦੀ ਸ਼ਾਰਟੇਜ ਹੁੰਦੀ ਹੈ, ਕਈ ਟ੍ਰੈਫਿਕ ਦਾ ਵੀ, ਟ੍ਰੈਫਿਕ ਵੀ ਜ਼ਿਆਦਾ ਹੋਇਆ ਪਿਆ ਸਾਡੇ ਪੁਲਾਂ ਦੀ ਸਮੱਸਿਆ ਕਰਕੇ, ਟ੍ਰੈਫਿਕ ਦੀ ਸਮੱਸਿਆ ਹੈਗੀ, ਬੱਸਾਂ ਨੂੰ ਪੁਲਾਂ 'ਤੇ ਥੋੜ੍ਹਾ ਟਾਈਮ ਜ਼ਿਆਦਾ ਲੱਗ ਜਾਂਦਾ, ਇਹਨਾਂ ਦੀ ਮਜਬੂਰੀ ਬਣ ਜਾਂਦੀ ਹੈ। ਪਰ ਉਹ ਡਰਾਈਵਰ ਦੇ ਦੱਸਣ ਮੁਤਾਬਕ ਆ ਵੀ ਅਸੀਂ ਦੋ ਤਿੰਨ ਵਾਰੀ ਇਹਨੂੰ ਅਲਰਟ ਵੀ ਕੀਤਾ ਵੀ ਭਾਈ ਬੱਸ ਹੌਲੀ ਚਲਾ, ਬੱਸ ਦੀ ਸਪੀਡ ਜ਼ਿਆਦਾ ਸੀ। ਤੜਕੇ ਥੋੜ੍ਹੀ ਧੁੰਦ ਵੀ ਸੀ, ਅੱਜ ਧੁੰਦ ਕਰਕੇ ਇਹਨੇ ਟਰੱਕ ਨੂੰ ਓਵਰਟੇਕ ਕੀਤਾ, ਉਹਦੇ ਕਰਕੇ ਕੋਈ ਬੱਸ ਆਊਟ ਆਫ ਕੰਟਰੋਲ ਹੋ ਗਈ। ਜਿਹੜੇ ਡਰਾਈਵਰ ਨਾਲ ਹੀ ਦੱਸਦਾ, ਮੈਂ ਅੱਗੇ ਸੀਟ 'ਤੇ ਅੱਗੇ ਨਾਲ ਹੀ ਬੈਠਾ ਸੀ ਡਰਾਈਵਰ ਜਿਹੜਾ ਸਾਡਾ ਜੇਸੀਬੀ, ਉਹ ਆਉਂਦਾ ਡੇਲੀ ਇਸ ਬੱਸ 'ਤੇ ਹੀ ਆਉਂਦਾ, ਉਹ ਤੜਕੇ ਉਹਨੇ ਡਿਊਟੀ ਕਰਨੀ ਹੁੰਦੀ ਹੈ। ਉਹਦੇ ਦੱਸਣ ਮੁਤਾਬਕ ਆ ਵੀ ਬੱਸ ਇਹਦੇ ਕੋਲ ਕੰਟਰੋਲ ਨਹੀਂ ਹੋਈ, ਕੰਟਰੋਲ ਹੋਣ ਕਰਕੇ ਇਹਦੇ 'ਚ ਹੋਇਆ। ਕਈ ਬੱਚਿਆਂ ਸੱਟਾਂ ਵੀ ਬਹੁਤ ਵੱਜੀਆਂ, ਉਹਨੇ ਵਿਚਾਰੇ ਨੇ ਆਪਦੇ ਸੱਟ ਹੋਣ ਦੇ ਬਾਵਜੂਦ ਵੀ ਇੱਕ ਦੋ ਬੱਚਿਆਂ ਨੂੰ ਕੱਢਿਆ, ਬੱਚਿਆਂ ਨੂੰ ਤਕਰੀਬਨ ਬੱਚੀ ਸੀ 5 ਸਾਲ ਦੀ, ਉਹਦੇ ਵਿੱਚੋਂ ਬਾਂਹ ਹੀ ਲਹਿ ਗਈ ਨਾਲ। ਬੜਾ ਮਾੜਾ ਕੰਮ ਆ, ਮਤਲਬ ਇਸ ਚੀਜ਼ ਦਾ ਜਿੰਨੇ ਜੋਗੇ ਜਾਂ ਹੈਗੇ ਅਸੀਂ ਕਮੇਟੀ ਨੂੰ ਆਪਣੇ ਨਾਲ ਲੱਗੇ ਹਾਂ, ਜਿੰਨੀ ਕੋਈ ਸਹਾਇਤਾ ਅਸੀਂ ਕਰ ਸਕਦੇ ਹਾਂ। ਬਾਕੀ ਟ੍ਰੈਫਿਕ ਇੰਚਾਰਜ ਸਾਡੇ ਨਾਲ ਖੜ੍ਹੇ ਆ, ਜਿੰਨੇ ਕੋਈ ਇਹਨਾਂ ਨੂੰ ਸਹਾਇਤਾ ਹੁੰਦੀ ਹੈ ਤਾਂ ਆਪਦੀ ਕਮੇਟੀ ਨਗਰ ਕੌਂਸਲ ਕਰੀਓ ਸਾਰੇ ਐਮਸੀ ਸਾਹਿਬਾਨ ਨਾਲ ਸਾਡੇ ਲੱਗੇ ਹੋਏ, ਜਿੰਨੀ ਅਸੀਂ ਸਹਾਇਤਾ ਕਰ ਸਕਦੇ ਕਰੀਏ। ਪਰ ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ। ਕੰਟਰੋਲ ਹੋਣਾ ਚਾਹੀਦਾ ਜੀ ਬੱਸਾਂ 'ਤੇ, ਜਿਹੜੇ ਬੱਸਾਂ ਥੋੜ੍ਹਾ ਸਪੀਡ ਜ਼ਿਆਦਾ ਹੈ, ਦੱਸਣ ਮੁਤਾਬਕ ਵੀ 100 ਤੋਂ ਉੱਤੇ ਬੱਸ ਸੀਗੀ, ਜਿਹੜਾ ਡਰਾਈਵਰ ਸਾਡਾ ਦੱਸਦਾ ਵੀ
ਟੋਟਲ ਸਵਾਰੀਆਂ ਕਿੰਨੀਆਂ ਸੀ ਬੱਸ ਵਿੱਚ ਜੀ?
ਬੈਠਣ ਦੇ ਬਾਅਦ ਸਵਾਰੀਆਂ ਖੜ੍ਹੀਆਂ ਸੀ, ਜਾਂ 15-20 ਸਵਾਰੀਆਂ ਵਿੱਚ ਖੜ੍ਹੀਆਂ ਹੋਈਆਂ ਸੀ ਵਿੱਚ ਉਹਦੇ 'ਚ ਬੱਸ ਦੇ।
ਜੀ, ਜਿਹ 'ਚ ਨੁਕਸਾਨ, ਜਾਨੀ ਨੁਕਸਾਨ ਕਿੰਨਾ ਕੁ ਹੋਇਆ ਜੀ?
ਹਜੇ ਕੋਈ ਅੰਦਾਜ਼ਾ ਨਹੀਂ ਜੀ, ਜਿੰਨਾ ਅਸੀਂ ਜਿੰਨੇ ਜੋਗੇ ਹੈਗੇ ਅਸੀਂ ਵੀ ਕੀਤਾ, ਸਾਰੀ ਪੁਲਿਸ ਡਿਪਾਰਟਮੈਂਟ ਸਾਰਾ ਮਹਿਕਮਾ ਲੱਗਿਆ, ਸਿਵਲ ਦਾ ਮਹਿਕਮਾ ਵੀ ਲੱਗਿਆ ਹੋਇਆ, ਅਸੀਂ ਹਸਪਤਾਲ ਪਹੁੰਚਾ ਰਹੇ ਹਾਂ।
ਜੀ।
ਹਜੇ ਕੋਈ ਪੂਰੀ ਸਹੀ ਪਿਕਚਰ ਨਹੀਂ ਆਈ ਕੋਈ ਵੀ ਕਿੰਨੇ ਮੁਲਾਜ਼ਮ ਹੈਗੇ। ਜ਼ਖਮੀ ਬਹੁਤ ਹੈ ਜੀ, ਜ਼ਖਮੀ।
ਪੁਲ ਦੀ ਹਾਲਤ ਨੂੰ ਦੇਖ ਕੇ ਕੀ ਕਹਿਣਾ ਚਾਹੋਗੇ ਤੁਸੀਂ? ਜਿਹੜਾ ਪੁਲ ਦੀ ਹਾਲਤ ਆਪ ਵੀ ਦੇਖ ਹੀ ਚੁੱਕੇ ਹੋ ਕਿ ਕਿੰਨੀ ਜਿਹੜੀ ਹੈਗੀ ਆ ਬਹੁਤ।
ਪੁਲ ਆ ਜੀ, ਅਸੀਂ ਤਾਂ ਮੌਕੇ ਮੌਕੇ ਤੇ ਕਹਿੰਦੇ ਰਹਿੰਦੇ ਹਾਂ, ਇਹਨੂੰ ਅਲਰਟ ਕਰਦੇ ਰਹਿੰਦੇ ਹਾਂ, ਪਰ ਉਹ ਜਿਵੇਂ ਇੱਕ ਮਲਮ ਲਾਉਣ ਵਾਲੀ ਗੱਲ ਹੀ ਆ, ਨਾਲ ਦੀਆਂ ਪੱਤੀਆਂ ਵੈਲਡ ਕਰ ਜਾਂਦੇ ਆ, ਪਰ ਜਿਹੜਾ ਸਿਸਟਮ ਆ ਥੋੜ੍ਹੀ ਇਹਦੀ ਐਂਗਲ ਮੋਟੀ ਲੱਗ ਕੇ ਕੰਟਰੋਲ ਕਰਨਾ ਚਾਹੀਦਾ, ਨਾਲ ਕੋਈ ਮਾੜਾ ਮੋਟਾ ਲੱਗੀ ਹੋਵੇ, ਲਾਈਟਾਂ ਲੱਗੀਆਂ ਹੋਣ ਜਾਂ ਕੋਈ ਰੰਗ ਹੀ ਲੱਗਿਆ ਹੋਵੇ ਪੁਲ ਦੀ ਸਮੱਸਿਆ। ਅਸੀਂ ਤਾਂ ਵਾਰ-ਵਾਰ ਅਲਰਟ ਕੀਤਾ, ਤਕਰੀਬਨ ਹਰੇਕ ਪੁਲ ਦੀ ਸਮੱਸਿਆ ਇਹੀ ਪੁਲ ਹੈ। ਟ੍ਰੈਫਿਕ ਜ਼ਿਆਦਾ ਹੋਣ ਕਰਕੇ, ਟ੍ਰੈਫਿਕ ਫਰੀਦਕੋਟ ਤੋਂ ਪੁਲ ਬੰਦ ਕਰਕੇ ਉਹਦੇ ਕਰਕੇ ਟ੍ਰੈਫਿਕ ਦੀ ਸਮੱਸਿਆ ਜ਼ਿਆਦਾ। ਬਾਕੀ ਟ੍ਰੈਫਿਕ ਇੰਚਾਰਜ ਖੜੇ ਸਾਡੇ ਨਾਲ, ਜਿੰਨੇ ਕੋਈ ਇਹ ਵੀ ਹੁੰਦੇ ਆਪਦੇ ਵਿਚਾਰੇ ਸਾਰੀ ਦਿਹਾੜੀ ਆਪਦਾ ਵਰਕ ਕਰਦੇ, ਪਰ ਕਿਸੇ ਨੂੰ ਕੀ ਸਮਝਾਵਾਂਗੇ ਜੀ। ਅੱਜ ਕੱਲ੍ਹ ਮੈਂ ਵਾਰ-ਵਾਰ ਹਰੇਕ ਵੀਡੀਓ 'ਚ ਇਹੀ ਗੱਲ ਕਰਦਾ ਵੀ ਜਿੰਨਾ ਜਦੋਂ ਪੋਲੀਟੀਕਲ ਸਿਸਟਮ ਹਰੇਕ ਕੰਮ 'ਚ ਆ ਜਾਂਦਾ, ਪੋਲੀਟੀਕਲ ਸਿਸਟਮ ਕਰਕੇ ਇਹਨਾਂ ਆਊਟ ਆਫ ਕੰਟਰੋਲ ਬੱਸਾਂ, ਇਹਨਾਂ ਕੋਲ ਟਾਈਮ ਦੀ ਸ਼ਾਰਟੇਜ ਹੋਣ ਕਰਕੇ ਹਰੇਕ 2-2 3-3 ਮਿੰਟ ਦਾ ਟਾਈਮ ਹੁੰਦਾ ਬੱਸ ਅੱਡੇ ਤੇ, ਇਹਨਾਂ ਨੇ ਉਸ ਹਿਸਾਬ ਨਾਲ ਸਪੀਡ ਜ਼ਿਆਦਾ ਹੁੰਦੀ ਹੈ।
ਜ਼ਿਆਦਾਤਰ ਜੀ ਨਿਊ ਦੀ ਬੱਸ ਹੀ ਜਿਹੜੀ ਕੰਪਨੀ ਹੈ ਇਹੀ ਐਕਸੀਡੈਂਟ ਜ਼ਿਆਦਾ ਕਰਦੀ ਹੈ। ਇਹ ਵੀ ਲੋਕ ਕਹਿ ਰਹੇ ਆ ਕਿ ਇਹ ਬੱਸ ਦੀ, ਇਸੇ ਬੱਸ ਦੀ ਜ਼ਿਆਦਾ ਸਪੀਡ ਜ਼ਿਆਦਾ ਹੁੰਦੀ ਹੈ।
ਸਰ ਮੈਂ ਇਸ ਨਿੱਜੀ 'ਚ ਨਹੀਂ ਪੈਣਾ ਚਾਹੁੰਦਾ, ਚਲੋ ਹੈ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ, ਜੋ ਬੱਸਾਂ ਦੋ ਤਿੰਨ ਟਰਾਂਸਪੋਰਟ ਹੈਗੀਆਂ ਉਹਨਾਂ ਦੇ ਬੱਸਾਂ ਦੀ ਸਪੀਡ ਥੋੜ੍ਹੀ ਜ਼ਿਆਦਾ ਹੁੰਦੀ ਹੈ, ਪਰ ਚਾਹੀਦਾ ਸਰਕਾਰ ਨੂੰ ਚਾਹੀਦਾ ਵੀ ਸਰਕਾਰ ਦੇ ਸਿਸਟਮ ਇਹਨਾਂ ਦੀ ਕੋਈ ਸਪੀਡ ਲਿਮਟ ਕੀਤੀ ਜਾਵੇ, ਟ੍ਰੈਫਿਕ ਇੰਚਾਰਜਾਂ ਨੂੰ ਵੀ ਆਪਦੀ ਪਾਵਰ ਦਿੱਤੀ ਜਾਵੇ ਕੋਈ ਇਹਨਾਂ ਦਾ ਚਲਾਨ ਕਰਨ। ਅੱਜ ਕੱਲ੍ਹ ਚਲਾਨ ਕਰਕੇ ਕੀ ਕਰਾਂਗੇ ਜੇ ਕੋਈ ਆਪਾਂ ਪੋਲੀਟੀਕਲ ਬੰਦੇ ਕਿਸੇ ਬੱਸ ਦਾ ਚਲਾਨ ਕਰਦੇ ਆ, ਅਗਲੇ ਦਿਨ ਉਹਦੀ ਬਦਲੀ ਹੋਈ ਹੁੰਦੀ ਹੈ, ਅਗਲਾ ਕੀ ਕੋਈ ਕੌਣ ਰਿਸਕ ਲਊਗਾ ਜਾਂ ਕੋਈ ਸਿਸਟਮ ਚੱਕਰ ਕੀ ਹੈ ਇਹਨੂੰ ਹੈ।
ਜੀ।
ਠੀਕ ਹੈ, ਸਿਆਸਤੀ ਤੋਂ ਉੱਤੇ ਉੱਠ ਕੇ ਸਿਆਸਤ ਤੋਂ ਇਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ, ਜ਼ਿੰਦਗੀ ਖਿਲਵਾੜ ਨਹੀਂ ਕਰਨਾ ਚਾਹੀਦਾ ਲੋਕਾਂ ਦੀ ਜ਼ਿੰਦਗੀ ਨਾਲ। ਇਹਨਾਂ ਨੂੰ
ਜਿਹੜਾ ਸਰ ਇੱਕ ਬੱਚਾ ਲਾਪਤਾ ਸੀ, ਕਿ ਉਹਦੇ ਬਾਰੇ ਪਤਾ ਲੱਗਿਆ ਕੁਝ?
ਨਹੀਂ, ਬੱਚਾ ਮਿਲ ਗਿਆ ਜੀ, ਉਹ ਜਿਹੜੇ ਦੱਸਣ ਤੱਕ ਇੰਚਾਰਜ ਪੁਲਿਸ ਇੰਚਾਰਜ ਦੱਸ ਰਹੇ ਸੀ ਬੱਚਾ ਮਿਲ ਗਿਆ ਕੁਦਰਤੀ, ਉਹਨੂੰ ਬੱਚੇ ਨੂੰ ਹੋਰ ਕੋਈ ਚੱਕ ਕੇ ਲੈ ਗਿਆ ਉਹਦੇ ਵਾਸਤੇ ਤੇ ਉਹ ਮਗਰ ਉਹਨੂੰ ਬੱਚਾ ਮਿਲ ਚੁੱਕਿਆ ਉਹ ਜੀ।
ਕੀ ਲੱਗਦਾ ਵੀ ਇਹਨਾਂ ਜਿਹੜੇ ਬੱਸਾਂ ਦਾ ਵਿਸ਼ਵਾਸ ਉੱਠ ਜੂ ਲੋਕਾਂ ਦਾ, ਜਿਵੇਂ ਦੀਪ ਬੱਸ ਦੇ ਐਕਸੀਡੈਂਟ ਹੁੰਦੇ ਆ, ਤੁਸੀਂ ਪਿਛਲੇ ਵਾਰ ਵੇਖਿਆ ਹੋਣਾ ਨਹਿਰ ਦੇ ਵਿੱਚ ਬੱਸ ਡਿੱਗੀ ਹੈ, ਬਾਬੇ ਰੋਡੇ ਸ਼ਾਹ ਦੇ ਡੇਰੇ ਕੋਲ ਵੀ ਐਕਸੀਡੈਂਟ ਹੋਇਆ ਆ, ਇੱਥੇ ਵੀ ਹੋਇਆ।
ਜੀ, ਸ਼ੁਕਰੀਆ ਸਰ।
ਆਮ ਤੌਰ ਤੇ ਇਸ ਏਰੀਏ 'ਚ ਆਪਣੇ ਜਾਣੀ ਕਿ 50 ਕਿਲੋਮੀਟਰ ਦੇ ਏਰੀਏ 'ਚ ਜ਼ਿਆਦਾ ਐਕਸੀਡੈਂਟ ਦੀਪ ਬੱਸ ਦੇ ਹੁੰਦੇ ਆ।
ਇਹਦੇ 'ਚ ਬਾਈ ਜੀ ਪਤਾ ਕੀ ਹੈ, ਇਹਦੇ ਕਸੂਰ ਦੋਵਾਂ ਤਰ੍ਹਾਂ ਦਾ ਹੀ ਹੁੰਦਾ।
ਲੱਗਦਾ ਵੀ ਉਹਨਾਂ ਸਵਾਰੀਆਂ ਦੇ ਵਿਸ਼ਵਾਸ
ਕੋਈ ਮੇਰੇ ਵਰਗਾ ਮੌਕੇ ਤੇ ਤਿਆਰ ਹੋ ਕੇ ਨਿਕਲਦਾ, ਜੇ ਆ 7:45 ਵਜੇ ਨੇ ਸਰਵਿਸ ਤੇ ਜਾਣਾ, 7:30 ਵਜੇ ਘਰੋਂ ਸੁੱਤਾ ਪਿਆ ਉੱਠ ਕੇ ਨਿਕਲਦਾ। ਜੇ ਆਪਾਂ ਬਹਿੰਦੇ ਕਿਉਂ, ਜਿਹੜੀ ਤੇਜ਼ ਸਪੀਡ ਵਾਲੀ ਬੱਸ ਆਪਾਂ ਬਹਿੰਦੇ ਕਿਉਂ? ਆਪਾਂ ਬੈਠ ਗਏ ਉੱਤੇ ਜਿਹੜੀ ਆਪਦਾ ਆਰਾਮ ਨਾਲ ਚਲਾਉਂਦਾ, ਜਿਵੇਂ ਰੋਡਵੇਜ਼ ਦੀਆਂ ਬੱਸਾਂ, ਹੋਰ ਟਰਾਂਸਪੋਰਟ ਦੀਆਂ ਬੱਸਾਂ ਹੈਗੀਆਂ, ਉੱਤੇ ਬੈਠ ਕੇ ਆਪਾਂ ਆਪਣਾ ਵੀ ਕਸੂਰ ਹੈ। ਜੇ ਆਪਾਂ ਬਹਿੰਦੇ, ਆਪਾਂ ਜਲਦੀ ਜਾਣ ਦੇ ਮਾਰੇ ਵਾਲਾ ਜਲਦੀ ਪਹੁੰਚਾ ਦੂਗਾ ਜਾਂ ਸਿਸਟਮ ਚੱਕਰ ਕੇ ਉਹਦੇ ਵਿੱਚ ਆਪਣਾ ਕਸੂਰ ਵੀ ਹੈਗਾ।
ਵੀ ਜੇਕਰ ਛੇਤੀ ਜਾਣਾ ਜਾਂ ਧਰਮਰਾਜ ਕੋਲੇ ਜਾਣਾ ਤੇ ਜਾਂ ਕਿਤੇ ਜਾਣਾ, ਦੀਪ ਬੱਸ ਤੇ ਬੈਠੋ।
ਮੈਂ ਨਹੀਂ ਕਹਿੰਦਾ ਵੀ ਦੀਪ ਤੇ ਬੈਠੋ ਜਾਂ ਕਿਸੇ ਤੇ ਬੈਠੋ, ਮੈਂ ਤਾਂ ਕਹਿੰਦਾ ਜਿਹੜੀ ਬੱਸਾਂ ਤੇਜ਼ ਚਲਾਉਂਦੀਆਂ, ਆਪਾਂ ਨੂੰ ਪਤਾ ਹੀ ਹੈ ਕਿਹੜੀ ਟਰਾਂਸਪੋਰਟ ਤੇਜ਼ ਚਲਾਉਂਦੀ ਹੈ, ਵੀ ਆਪਾਂ ਕਿਉਂ ਰਿਸਕ ਲੈਂਦੇ, ਕਿਉਂ ਬਹਿੰਦੇ, ਵੀ ਹੋਰ ਕਿਸੇ ਬੱਸ ਤੇ ਬਹਿ ਜਾਓ ਆਪਾਂ। ਇਹ 'ਚ ਆਪਣਾ ਕਸੂਰ ਵੀ ਹੈ ਨਾ, ਉਹ ਕਿਹੜਾ ਆਪਾਂ ਨੂੰ ਆਵਾਜ਼ ਮਾਰ ਕੇ ਖਿੱਚ ਕੇ ਪਾਉਂਦੇ ਆ ਆਪਣਾ।
ਡਰਾਈਵਰ ਦਾ ਪਤਾ ਲੱਗਿਆ ਸਰ ਡਰਾਈਵਰ?
ਨਹੀਂ ਸਰ, ਇਹ ਸਾਜੀ ਸਾਨੂੰ ਕੋਈ ਪਤਾ ਨਹੀਂ, ਇਸ ਤਾਂ ਆਪਦਾ ਜਿੰਨੇ ਜੋਗਾ ਹੈਗਾ ਅਸੀਂ ਆਪਦੇ ਕੰਨੀ ਸਹਾਇਤਾ ਕਰ ਰਹੇ ਹਾਂ, ਜਿੰਨੇ ਜੋਗੇ ਹੈਗੇ ਆ। ਮੇਰਾ ਸਾਹਮਣੇ ਮੇਰੀ ਫੈਕਟਰੀ ਵੀ ਹੈ, ਆਪਦੇ ਮੁਲਾਜ਼ਮ ਮੇਰੇ ਨਾਲ ਲੱਗੇ ਹੋਏ ਆ। ਤਾਂ ਤੜਕੇ ਅਸੀਂ 7:45 ਵਜੇ ਤਕਰੀਬਨ ਅਸੀਂ ਇੱਥੇ ਆਏ ਹੋਏ ਹਾਂ। ਸਾਡੇ ਕੋਲ ਸਾਡੇ ਕਮੇਟੀ ਦੇ ਮੁਲਾਜ਼ਮ ਸੀਗੇ। ਪਰਮਾਤਮਾ, ਮੈਂ ਤਾਂ ਉਹੀ ਵਾਰ-ਵਾਰ ਬੇਨਤੀ ਕਰਦਾ ਹਰੇਕ ਨੂੰ ਤੰਦਰੁਸਤੀ ਬਖਸ਼ੇ। ਤੇ ਇਸ
ਕੀ ਸਰ ਉਸ ਤੇ ਕਾਰਵਾਈ ਮੰਗ ਕਰਦੇ ਹੋ ਜਿਹਦਾ ਚਾਹੇ ਡਰਾਈਵਰ ਦਾ ਕਸੂਰ ਹੈ ਚਾਹੇ ਕਿਸੇ ਦਾ ਵੀ ਕਸੂਰ ਹੈ?
ਸਰ ਉਹ ਤਾਂ ਪੁਲਿਸ ਡਿਪਾਰਟਮੈਂਟ ਨੇ ਕਰਨਾ ਜੀ, ਸਾਡਾ ਕੰਮ ਤਾਂ ਕਮੇਟੀ ਕਰਨੀ, ਉਹ ਜਿਵੇਂ ਹੁਣ ਜੇਸੀਬੀ ਮੰਗਾਈਆਂ ਵੀਆਂ, ਜੋ ਇਹਨਾਂ ਸਾਡੇ ਕੋਲ ਸਹੂਲਤ ਮੰਗ ਰਹੇ ਉਹ ਅਸੀਂ ਦੇ ਰਹੇ ਹਾਂ। ਬਾਕੀ ਜਿਹੜਾ ਕੋਈ ਕਾਰਵਾਈ ਕਾਨੂੰਨੀ ਕਾਰਵਾਈ ਕਰਨੀ ਉਹ ਪੁਲਿਸ ਦਾ ਕੰਮ ਹੈ, ਨਾ ਕਿ ਸਾਡਾ ਕੰਮ ਹੈ। ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਇਹ ਥੋੜ੍ਹਾ ਜਿਹਾ ਕੰਟਰੋਲ ਕਰਕੇ ਵੀ ਇਹਨੂੰ ਨੱਥ ਪਾਈ ਜਾਵੇ, ਲੋਕਾਂ ਦੀ ਜ਼ਿੰਦਗੀ ਨੂੰ ਨਾ ਖਿਲਵਾੜ ਕੀਤਾ ਜਾਵੇ।
ਜੀ।
ਡਿਪਟੀ ਸਾਹਿਬ, ਕਿਵੇਂ ਵੇਖੋਗੇ ਜਿਹੜਾ ਹਾਦਸਾ ਹੋਇਆ, ਇਹ ਕਿਸ ਕਾਰਨ ਹੋਇਆ? ਇਹ
ਇਹ ਸਵੇਰ ਦਾ ਵਕਤ ਸੀਗਾ ਜੀ ਤੇ ਉਧਰੋਂ ਜਿਹੜਾ ਹੈਗਾ ਟਰੱਕ ਆ ਰਿਹਾ ਸੀਗਾ ਤੇ ਮਤਲਬ ਇਹ ਆਪਸ ਦੇ ਵਿੱਚ ਜਿਹੜੇ ਟਕਰਾ ਗਏ ਤੇ ਬੱਸ ਜਿਹੜੀ ਹੈ ਵਿੱਚ ਡਿੱਗ ਪਈ, ਪਰ ਜਿਹੜਾ ਬੱਸ ਓਵਰ ਸਪੀਡ ਸੀਗੀ ਜੀ।
ਓਵਰ ਸਪੀਡ ਸੀ ਜੀ।
ਓਵਰ ਸਪੀਡ ਸੀ।
ਤੁਸੀਂ ਇਹ ਮੰਨਦੇ ਵੀ ਪੁਲ ਵੀ ਤੰਗ ਕੁਛ ਹੈਗਾ?
ਹਾਂ, ਉਹ ਤਾਂ ਆਪਾਂ ਨੂੰ ਦੇਖ ਹੀ ਰਹੀ, ਪੁਲ ਤਾਂ ਤੰਗ ਹੈਗੇ ਜੀ।
ਕਿੰਨੀਆਂ ਕੁ ਸਵਾਰੀਆਂ ਸੀ ਜੀ ਬੱਸ ਦੇ ਵਿੱਚ?
ਲਿਸਟ ਦਾ ਇੱਕ ਮੇਰੇ ਸਾਨੂੰ ਸੀ 35-40 ਸਵਾਰੀਆਂ ਸੀਗੀਆਂ ਜੀ।
ਕਿੰਨੇ ਕੁ ਦੀ ਬੱਚੇ ਕਿੰਨੇ ਕੁ ਸੀ ਜਾਂ ਬਜ਼ੁਰਗ, ਕੀ ਅੰਦਾਜ਼ਾ?
ਬਜ਼ੁਰਗ ਵੀ ਸੀਗੇ, ਬੱਚੇ ਵੀ ਸੀਗੇ, ਸੱਟਾਂ ਕਾਫੀ ਲੱਗੀਆਂ ਹੋਈਆਂ, ਕੈਜੂਅਲਟੀ ਵੀ ਹੋਈਆਂ ਜੀ।
ਮੌਤ ਕਿੰਨੇ ਕੁ ਦੀ ਹੋ ਚੁੱਕੀ ਹੁਣ ਤੱਕ?
ਪੰਜ ਦਾ ਫਿਗਰ ਆਊਟ ਹੋ ਗਏ ਸੀ।
ਹੋ ਗਏ ਜੀ।
ਹਾਂਜੀ।
ਤੇ ਡਰਾਈਵਰ ਦੀ ਜੀ?
ਡਰਾਈਵਰ ਬਾਰੇ ਵੈਸੇ ਮੈਂ ਥੋੜਾ ਇੱਥੋਂ ਬਾਹਰ ਚਲਾ ਗਿਆ ਸੀ ਇੱਕ ਟ੍ਰੈਫਿਕ ਕੰਟਰੋਲ ਤੇ।
ਹਾਂਜੀ।
ਉਹ ਪਤਾ ਕਰ ਰਹੇ ਨੇ, ਮੈਂ ਤੁਹਾਨੂੰ ਦੱਸ ਦਿੰਦਾ ਜੀ ਉਹ ਵੀ। ਹਾਂਜੀ, ਬੰਦਿਆਂ ਦੀ ਪਹਿਚਾਣ ਹੋ ਗਈ, ਲਿਸਟ ਐਸਐਸਪੀ ਸਾਹਿਬ ਨੇ ਪਾਤੀ ਗਰੁੱਪ ਤੇ। ਹਾਂਜੀ ਹਾਂਜੀ ਹਾਂਜੀ, ਮਤਲਬ ਐਸਐਸਪੀ ਸਾਹਿਬ ਨੇ ਆਪ ਆ ਕੇ ਆਪਣੇ ਅੰਡਰ ਸਾਰਾ ਇਹਦਾ ਆਪਰੇਸ਼ਨ ਚਲਾਇਆ ਜੀ, ਆਪ ਖੜ ਕੇ।
ਕਿਹਾ ਜਾਂਦਾ ਜੀ ਦੋ ਬੱਚੇ ਜਿਹੜੇ ਹੈਗੇ ਆ, ਹਜੇ ਵੀ ਇਸ ਨਾਲੇ ਦੇ ਵਿੱਚ ਡੁੱਬੇ ਹੋਏ ਨੇ, ਜਿਨ੍ਹਾਂ ਦੀ ਭਾਲ ਜਾਰੀ ਹੈ, ਪਰ ਮਿਲੇ ਨਹੀਂ।
ਇੱਕ ਬੱਚੇ ਬਾਰੇ ਜੀ।
ਇੱਕ ਬੱਚੇ?
ਦੋ ਨਹੀਂ, ਇੱਕ ਬੱਚੇ ਬਾਰੇ ਹੈਗੇ ਆ। ਫਿਰ ਅਸੀਂ ਇੱਕ ਫਿਰ ਦੁਬਾਰਾ ਹੁਣ ਪੁਲਿਸ ਕਰਮਚਾਰੀ ਭੇਜਿਆ ਹੈਗਾ।
ਉਹ ਕਿਸ ਤਰ੍ਹਾਂ ਪਤਾ ਲੱਗ ਰਿਹਾ ਵੀ ਇੱਕ ਬੱਚਾ ਹੈਗਾ? ਉਹ ਕਿਵੇਂ ਪਤਾ ਲੱਗ ਰਿਹਾ ਵੀ
ਪਤਾ ਲੱਗ ਰਿਹਾ ਸੀ ਕਿਸੇ ਮਾਤਾ ਦੇ ਬੁੱਕਲ 'ਚ ਬੈਠਾ ਹੋਇਆ ਸੀ ਜੀ।
ਕਹਿੰਦੇ ਜੀ ਜਿਹੜੇ ਇਧਰਲੇ ਪਾਸੋਂ ਪਾਣੀ ਦਾ ਵਹਾਅ ਆ ਰਿਹਾ, ਉਹਨੂੰ ਰੋਕਿਆ ਨਹੀਂ ਜਾ ਰਿਹਾ, ਉਹਦੇ ਲਈ।
ਜਾ ਰਿਹਾ ਜੀ, ਮੈਂ ਉੱਧਰ ਹੀ ਜਾ ਰਿਹਾ, ਤੁਸੀਂ ਰੋਕ ਲਿਆ, ਨਹੀਂ ਤਾਂ ਪਾਣੀ ਰੋਕਣਾ ਸੀ ਅਸੀਂ।
ਠੀਕ ਹੈ।
ਭਾਲਣਾ ਕੋਈ ਆਸਾਨ ਹੀ ਹੈ, ਕੋਈ ਬਾਹਲਾ ਪਾਣੀ ਡੂੰਘਾ ਤਾਂ ਹੈ ਨਹੀਂ ਜਿਹੜੇ ਹਿਸਾਬ ਨਾਲ ਬੱਚਾ ਡਿੱਗਿਆ।
ਨਹੀਂ, ਉਹ ਡੂੰਘਾ ਨਹੀਂ ਪਾਣੀ ਇੱਥੇ ਨਾ, ਉਹ ਜਿਹੜੀ ਗੱਬ ਜੀ ਹੈ ਨਾ, ਐਡਾ ਹੁਣ ਬੱਚੇ ਦਾ ਉਹਨੇ ਕਿਹੜਾ ਬਾਹਰ ਆਉਣਾ ਪਾਣੀ ਤੇ ਉਹਦੇ ਲਈ ਤਾਂ ਬੜਾ ਪਾਣੀ ਇਹ, ਬੱਚੇ ਲਈ ਤਾਂ ਬਹੁਤ ਪਾਣੀ ਹੈ।
ਜੀ ਧੰਨਵਾਦ, ਧੰਨਵਾਦ ਡਿਪਟੀ ਸਾਹਿਬ, ਧੰਨਵਾਦ ਜੀ।